ਫਿਰ ਤੇਰੇ ਨਾਲ ਕੀ ਜਾਵੇਗਾ? ਨਾਂਗੇ ਆਵਨਾ, ਨਾਂਗੇ ਜਾਵਨਾ। ਮਾਲਕ ਨੇ ਤੈਨੂੰ ਭੇਜਿਆ। ਪੜ੍ਹਿਓ ਇੱਕ ਵਾਰੀ।
ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ। ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ। ਜਿਸ ਕੀ ਵਸਤ ਸੋਈ ਲੈ, ਰੋਸ ਕਿਸੈ ਸਿਉ ਕੀਜੈ। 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 ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ। ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ। ਹੁਕਮ ਪਾਇਆ ਕਿਆ ਕੀਜੈ।
ਜਦੋਂ ਆਇਆ, ਤੂੰ ਨੰਗਾ ਸੀ, ਤੇਰਾ ਨੰਗ ਢੱਕਣ ਵਾਸਤੇ ਸੰਸਾਰ ਨੇ ਤੇਰੇ ਕੱਪੜਾ ਬੰਨ੍ਹ ਦਿੱਤਾ। ਸੰਸਾਰ ਵਿੱਚ ਆ ਕੇ ਤੂੰ ਕੀ ਕਮਾਇਆ, ਕੀ ਖੱਟਿਆ ਤੇ ਕੀ ਗਵਾਇਆ? ਜਦੋਂ ਤੇਰੇ ਝੱਗੇ ਨੂੰ ਜੇਬ ਲਾਉਣੀ ਜਾਂ ਨਹੀਂ ਲਾਉਣੀ, ਤੇਰੇ ਪਜਾਮੇ ਵਿੱਚ ਨਾਲਾ ਪਾਉਣਾ ਜਾਂ ਨਹੀਂ ਪਾਉਣਾ, ਇਹ ਸੰਸਾਰ ਨੂੰ ਪਤਾ ਹੈ। ਪਰ ਤੇਰੇ ਨਾਲ ਇੱਕ ਚੀਜ਼ ਜਾਣੀ ਹੈ, ਚੰਗਿਆਈਆਂ, ਬੁਰਿਆਈਆਂ।
ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ। ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ। ਗੁਰਮੁਖ ਹੋਵੈ ਸੋ ਭਾਣਾ ਮੰਨੇ, ਸਹਜੇ ਹਰ ਰਸ ਪੀਜੈ। ਗੁਰਮੁਖ ਹੋਵੈ ਸੋ ਭਾਣਾ ਮੰਨੇ, ਸਹਜੇ ਹਰ ਰਸ ਪੀਜੈ। ਨਾਨਕ ਸੁਖ ਦਾਤਾ ਸਦਾ ਸਲਾਹਾ, ਰਸਨਾ ਰਾਮ ਰਵੀਜੈ। ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ। ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ। ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ। ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ। ਰੋਸ ਕਿਸੈ ਸਿਉ ਕੀਜੈ। ਰੋਸ ਕਿਸੈ ਸਿਉ ਕੀਜੈ। ਵਾਹਿਗੁਰੂ।
ਇੱਕ ਗੱਜ ਕੇ ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਹਾਜ਼ਰੀ ਭਰੋ, ਆਖੋ ਸਤਿਨਾਮ ਸ੍ਰੀ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਬਾਬਾ ਨਾਨਕ ਜੀ ਨੇ ਚਾਰ ਉਦਾਸੀਆਂ ਕੀਤੀਆਂ, ਚਾਰ ਉਦਾਸੀਆਂ। ਕਦੀ ਭਾਈ ਲਾਲੋ ਦੀ ਕੁਟੀਆ ਵਿੱਚ ਜਾਂਦੇ ਨੇ ਕਿ ਮਲਕ ਭਾਗੋ ਦਾ ਉਧਾਰ ਕਰਦੇ ਨੇ। ਹੈਂ? ਕਦੀ ਭੂਮੀਆ ਮਿਲਦਾ ਹੈ, ਸਤਿਗੁਰ ਦੇ ਚਰਨਾਂ 'ਚ ਮੱਥਾ ਟੇਕਦਾ, ਬਾਬਾ ਤੇਰੀਆਂ ਗੱਲਾਂ ਬੜੀਆਂ ਚੰਗੀਆਂ ਲੱਗਦੀਆਂ, ਮੈਂ ਤੈਨੂੰ ਆਪਣੇ ਘਰ ਲੈ ਕੇ ਜਾਣਾ। ਬਾਬਾ ਕਹਿੰਦਾ, ਏਦਾਂ ਨਹੀਂ ਜਾਣਾ, ਮੇਰੀ ਗੱਲ ਮੰਨੇਗਾ ਤਾਂ ਜਾਣਾ ਹੈ। ਹੈਂ? ਭੂਮੀਆ ਕਹਿਣ ਲੱਗਾ, ਬਾਬਾ ਜੀ ਦੱਸੋ, ਮੈਂ ਕਿਹੜੀ ਗੱਲ ਮੰਨਾਂ? ਕਹਿੰਦੇ, ਤੇਰੀ ਕਿਰਤ ਕਿਹੜੀ ਹੈ? ਕਹਿੰਦਾ, ਬਾਬਾ ਮੈਂ ਚੋਰੀ ਕਰਦਾ ਹਾਂ। ਹੈਂ? ਸਤਿਗੁਰ ਕਹਿੰਦੇ, ਚੋਰ ਕੀ ਹਾਮਾ ਭਰੇ ਨਾ ਕੋਏ। ਭੂਮੀਆ, ਚੋਰੀ ਛੱਡ ਦੇ। ਕਹਿੰਦਾ, ਬਾਬਾ ਚੋਰੀ ਨਹੀਂ ਛੱਡ ਸਕਦਾ, ਹੋਰ ਜੋ ਮਰਜ਼ੀ ਛਡਾ ਦੇ। ਹੈਂ? ਸਤਿਗੁਰ ਕਹਿੰਦੇ, ਚੱਲ ਫਿਰ ਤਿੰਨ ਗੱਲਾਂ ਹੋਰ ਮੰਨ ਲੈ। ਕਹਿੰਦੇ, ਦੱਸੋ। ਕਹਿੰਦੇ, ਸਿਰ ਵੱਢਿਆ ਜਾਵੇ, ਸੱਚ ਬੋਲੀਂ। ਬੋਲੋ ਸਤਨਾਮ।
ਸ਼੍ਰੀ
ਸਾਰੇ ਜਾਗੋ, ਸੋਵੋ ਨਾ ਸਾਰੇ। ਜਾਗਦਾ ਬੰਦਾ ਬੋਲਦਾ ਹੈ, ਜੀਂਦਾ ਬੰਦਾ ਬੋਲਦਾ, ਮੁਰਦਾ ਕਦੀ ਬੋਲਿਆ? ਤੇ ਜੀਂਦੇ ਹੋ ਤਾਂ ਗੱਜ ਕੇ ਬੋਲੋ ਸਤਨਾਮ। ਐਨੀ ਸੰਗਤ ਬੈਠੀ ਹੋਵੇ ਤਾਂ ਤੁਹਾਡੀ ਆਵਾਜ਼ ਨਾ ਆਵੇ? ਸਾਰੇ ਬੋਲੋ ਸਤਨਾਮ ਸ੍ਰੀ, ਬੋਲੋ ਆਖੋ ਸਤਨਾਮ ਸ੍ਰੀ। ਮਾਂ ਦੀ ਯਾਦ ਚ ਬੈਠੇ ਯਾਰ, ਕੁਝ ਨਾ ਕੁਝ ਲਾਹਾ ਤਾਂ ਮਿਲੇ। ਪ੍ਰਾਣੀ, ਤੂੰ ਆਇਓ ਲਾਹਾ ਲੈਣ, ਸਾਡਾ ਕਾਹਦਾ ਲਾਹਾ ਹੈ? ਵੱਡੀ ਕੋਠੀ ਬਣਾ ਲਈ, ਮੈਂ ਇੰਨੀ ਜਾਇਦਾਦ ਖਰੀਦ ਲਈ, ਇੰਨਾ ਪੈਸਾ ਮੇਰਾ ਜਮ੍ਹਾਂ ਹੈ। ਬਾਬਾ ਸਤਿਗੁਰ ਕਹਿੰਦੇ, ਜਦੋਂ ਤੂੰ ਜਾਣਾ ਨਾ, ਸਾਰਾ ਕੁਝ ਇੱਥੇ ਰਹਿ ਜਾਣਾ ਹੈ। ਗੱਜ ਕੇ ਬੋਲੋ ਸਤਨਾਮ। ਬੋਲੋ ਸਤਨਾਮ। ਹਮ ਆਦਮੀ ਦਮ ਆ ਗਿਆ, ਪਰਿਵਾਰ ਤੇਰਾ, ਸੰਸਾਰ ਤੇਰਾ, ਕੋਠੀ ਤੇਰੀ, ਗੱਡੀ ਤੇਰੀ, ਜ਼ਮੀਨ ਤੇਰੀ, ਪੈਸਾ ਤੇਰਾ। ਤਾਂ ਜੇ ਸਵਾਸ ਨਾ ਆਇਆ ਤੇ ਤੇਰਾ ਕੱਖ ਨਹੀਂ। ਜਿਹੜੀ ਚੀਜ਼ ਤੇਰੇ ਨਾਲ ਜਾਣੀ ਸੀ, ਉਹ ਤੂੰ ਜਪਿਆ ਹੀ ਨਹੀਂ। ਅਵਰ ਕਾਜ ਤੇਰੇ। ਆ ਜਿੰਨੇ ਤੁਸੀਂ ਬੈਠੇ ਹੋ ਨਾ, ਗੂੰਜਣਾ ਚਾਹੀਦਾ ਹੈ। ਆ ਸਵੇਰੇ 10 ਦੀ ਹਾਜ਼ਰੀ ਡਮੁੰਡੇ ਸੀ, ਉੱਥੇ ਸਾਹਿਬਜ਼ਾਦਿਆਂ ਦਾ ਸਵੇਰੇ ਮਨਾਇਆ। ਹੁਣ ਅਸੀਂ ਦੁੱਗਰੀ ਤੋਂ ਕਰਕੇ ਸਿੱਧੇ ਇੱਥੇ ਮੈਂ ਪਹੁੰਚਿਆ ਹਾਂ। ਤਕਰੀਬਨ 5:30 ਵਜੇ 250-300 ਪ੍ਰਾਣੀ ਬੈਠਾ ਹੁੰਦਾ ਉੱਥੇ ਡਮੁੰਡੇ। ਜਦੋਂ ਇੱਕ ਵਾਰੀ ਵਾਹਿਗੁਰੂ ਕਹਿੰਦੇ ਤਾਂ ਹਾਲ ਗੂੰਜਦਾ, ਕਿਉਂਕਿ ਸਾਰੀ ਸੰਗਤ ਬੋਲਦੀ ਹੈ। ਉਸ ਸੰਗਤ ਨੂੰ ਪਤਾ ਰੱਬ ਨੇ ਆਹ ਜਿਹੜੀ ਜ਼ਿੰਦਗੀ ਦਿੱਤੀ, ਨਾਮ ਜਪਣ ਵਾਸਤੇ ਦਿੱਤੀ ਹੈ। ਅਵਰ ਕਾਜ ਤੇਰੇ, ਹੁੰਗਾਰਾ ਭਰੋ। ਅਵਰ ਕਾਜ ਤੇਰੇ ਕਿਤੇ ਨਾ ਮਿਲ ਸਾਧ ਸੰਗਤ ਭਜ। ਉਹ ਕਹਿੰਦਾ ਸੰਗਤ ਵਿੱਚ ਬਹਿ ਜਾਊਗਾ, ਮੇਰੇ ਨਿਆਣੇ ਭੁੱਖੇ ਮਰ ਜਾਣਗੇ। ਸਤਿਗੁਰ ਕਹਿੰਦੇ ਕਦੀ ਬਾਣੀ ਪੜ੍ਹੀ? ਕਹਿੰਦਾ ਪੜ੍ਹੀ ਤਾਂ ਬਹੁਤ ਵਾਰ। ਸੁਣੀ? ਸੁਣੀ ਬੜੀ। ਕਦੀ ਉੱਤੇ ਚੱਲਿਆ? ਕਹਿੰਦਾ ਚੱਲਣ ਦਾ ਮੌਕਾ ਹੀ ਨਹੀਂ ਮਿਲਿਆ। ਸਤਿਗੁਰ ਕਹਿੰਦੇ ਸੁਣ, ਪੱਥਰ ਵਿੱਚ ਕੀੜਾ ਹੈ, ਉੱਥੋਂ ਦੇ ਕਾਰਖਾਨੇ ਨਹੀਂ ਚੱਲਦੇ। ਪੁੱਤ ਇੱਕ ਗੱਲ ਦਾ ਜਵਾਬ ਦੇ, ਜਦੋਂ ਤੂੰ ਮਾਂ ਦੇ ਗਰਭ ਵਿੱਚ 9 ਮਹੀਨੇ ਰਿਹਾ, ਉੱਥੇ ਤੇਰਾ ਕਾਰਖਾਨਾ ਚੱਲਦਾ ਸੀ? ਉੱਥੇ ਕਿਹੜੀ ਕਿਰਤ ਕਰਦਾ ਸੀ? ਰੱਬ ਨੇ ਤੈਨੂੰ ਪਾਲਿਆ, ਤੈਨੂੰ ਸੰਭਾਲਿਆ। ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਣ ਮੂਰਤ ਕਵਣ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸਿੰਗਾਰਿਆ, ਗਰਭ ਅਗਨ ਮੈਂ ਜਿਨੇ ਉਬਾਰਿਆ। ਉੱਥੇ ਤੇਰੀ ਸੰਭਾਲ ਨਹੀਂ ਕੀਤੀ ਤੇ ਹੱਡ ਪੈਰ ਨਹੀਂ ਬਣਾਏ? ਆ ਕਾਹਦਾ ਮਾਣ ਕਰਦਾ ਬੰਦਿਆ, ਕਾਹਦਾ ਮਾਣ? ਇੱਕ ਪਾਣੀ ਦੀ ਬੂੰਦ ਤੋਂ ਬਣਿਆ, ਇੱਕ ਪਾਣੀ ਦੀ ਬੂੰਦ ਤੋਂ। ਮਾਣ ਕਾਹਦਾ? ਦਮ ਦਾ ਵਸਾਹ ਕੋਈ ਨਾ, ਜੇ ਦਮ ਨਾ ਆਇਆ ਨਾ, ਤੇਰਾ ਕੱਖ ਮੁੱਲ ਨਹੀਂ ਪੈਣਾ। ਇੱਕ ਵਾਰ ਗੱਜ ਕੇ ਬੋਲੋ ਸਤਨਾਮ।
ਸ਼੍ਰੀ ਵਾਹਿਗੁਰੂ।
ਗੱਜ ਕੇ ਬੋਲੋ ਸਤਨਾਮ। ਹੈ ਬਾਬਾ ਨਾਨਕ ਜੀ ਕਹਿੰਦੇ ਭੂਮੀਆ, ਉਹ ਤਿੰਨ ਗੱਲਾਂ ਮੰਨ ਲੈ। ਸਤਿਗੁਰੂ ਜੀ ਹੁਕਮ ਕਰੋ। ਕਹਿੰਦੇ ਸੱਚ, ਕਹਿੰਦਾ ਸੱਚ ਬੋਲਾਂਗਾ। ਕਹਿੰਦੇ ਗਰੀਬ ਮਾਰ, ਕਹਿੰਦਾ ਨਹੀਂ ਕਰਾਂਗਾ। ਸਤਿਗੁਰ ਕਹਿੰਦੇ ਲੂਣ ਖਾ ਕੇ, ਕਹਿੰਦਾ ਨਹੀਂ ਹਰਾਮ ਕਰਾਂਗਾ। ਤਿੰਨ ਬਚਨ ਕਮਾ ਲੈ, ਮੰਨੇ ਕੀ ਗਤ। ਬੋਲੋ ਸਾਰੇ, ਮੰਨੇ ਕੀ ਗਤ। ਜੇ ਕੋ ਕਹੈ ਕਾਗਦ ਕਲਮ ਨਾ ਮੰਨੇ ਕਾ ਬਹਿ ਐਸਾ ਨਾਮ ਜੇ ਕੋ ਮਨ। ਬਾਬਾ ਨਾਨਕ ਜੀ ਕਹਿੰਦੇ ਭੂਮੀਆ ਬਸ ਆਹ ਤਿੰਨ ਬਚਨ ਕਮਾ ਲਾ, ਤੇਰਾ ਲੋਕ ਵੀ ਸੁਖੀ, ਤੇਰਾ ਪਰਲੋਕ ਵੀ ਸੁਖੀ। ਬਾਬਾ ਨਾਨਕ ਜੀ ਕਹਿੰਦੇ ਚੱਲ ਮਰਦਾਨਿਆ ਅੱਗੇ ਚੱਲੀਏ, ਇਹਦਾ ਕੰਮ ਹੋ ਗਿਆ, ਹੁਣ ਆਪਾਂ ਕਹਾਂ ਚੱਲੀਏ? ਕਹਿੰਦੇ ਸੱਚੇ ਪਾਤਸ਼ਾਹ ਅੱਜ ਕਿਹਦਾ ਪਾਰ ਉਤਾਰਾ ਕਰਨਾ? ਕਹਿੰਦੇ ਕੋ ਉਡੀਕਦਾ ਹੈ, ਕੋ ਉਡੀਕਦਾ ਹੈ। ਇੱਕ ਸਿੱਖ ਆਵਾਜ਼ਾਂ ਮਾਰਦਾ ਹੈ, ਕਹਿੰਦਾ ਮੈਂ ਸਿੱਖ ਹਾਂ ਬਾਬਾ, ਉਹਦੇ ਘਰ ਜਾਂਦਾ ਨਹੀਂ। ਇੱਕ ਸੱਦਦਾ ਵੀ ਨਹੀਂ ਬਾਬਾ, ਉੱਥੇ ਚਲੇ ਜਾਂਦਾ ਹੈ।
ਸਤ ਸੰਗ ਦੋ ਘੜੀਆਂ ਕੋਈ ਕਰਨ ਨਸੀਬਾਂ ਵਾਲੇ। ਸਤ ਸੰਗ ਦੋ ਘੜੀਆਂ ਕੋਈ ਕਰਨ।
ਬੋਲੋ, ਬੋਲੋ।
ਸਤਸੰਗ ਜੀ ਦੋ ਘੜੀਆਂ, ਸਤਸੰਗ ਜੀ ਦੋ ਘੜੀਆਂ, ਸਤਸੰਗ ਦੋ ਘੜੀਆਂ, ਕੋਈ ਕਰਨ ਨਸੀਬਾਂ ਵਾਲੇ, ਸਤਸੰਗ ਦੋ ਘੜੀਆਂ ਵਾਲੇ, ਸਤਸੰਗ ਦੋ ਘੜੀਆਂ, ਕੋਈ ਕਰਨ। ਬੋਲੋ, ਬੋਲੋ। ਸਤਸੰਗ ਜੀ ਦੋ ਘੜੀਆਂ, ਦੋ ਘੜੀਆਂ, ਸਤਸੰਗ ਜੀ ਦੋ ਘੜੀਆਂ, ਕੋਈ ਕਰਨ ਨਸੀਬਾਂ ਵਾਲੇ, ਸਤਸੰਗ ਦੋ ਘੜੀਆਂ, ਕੋਈ ਕਰਨ ਨਸੀਬਾਂ ਵਾਲੇ, ਕੋਈ ਕਰਨ ਨਸੀਬਾਂ ਵਾਲੇ, ਸਤਸੰਗ ਦੋ ਘੜੀਆਂ, ਕੋਈ ਕਰਨ ਨਸੀਬਾਂ ਵਾਲੇ, ਸਤਸੰਗ ਦੋ ਘੜੀਆਂ।
ਅੱਜ ਮੱਥਾ ਟੇਕਣ ਨੂੰ 6 ਘੰਟੇ ਲੱਗਦੇ, 6-7 ਘੰਟੇ ਠੰਡੇ ਬੁਰਜ ਨੂੰ। ਕਿਉਂ? ਕਿਉਂਕਿ ਮੇਰੇ ਬਾਜਾਂ ਵਾਲੇ ਦੀ ਮਾਂ ਨੇ ਚੌਂਕੜਾ ਮਾਰ ਕੇ ਦੋ ਰਾਤਾਂ ਕੱਟੀਆਂ ਉੱਥੇ। ਹੈਂ? ਅਸੀਂ ਸਿੱਖ ਹਾਂ ਗੁਰੂ ਨਾਨਕ ਦੇ, ਅਸੀਂ ਸਿੱਖ ਸੁੱਖ ਕੋਈ ਨਹੀਂ, ਕਹਿਣ ਨੂੰ ਸਿੱਖ ਹਾਂ। ਹੈਂ? ਆਸੀ ਦਾ ਅੱਡਾ ਭਗਤੀ ਦਾ ਘਰ ਬਣ ਗਿਆ। ਕਿਉਂ? ਕਿਉਂਕਿ ਮਾਂ ਗੁਜਰੀ ਨੇ ਤਪੱਸਿਆ ਕੀਤੀ ਦੋ ਰਾਤਾਂ। ਪਹਿਲਾਂ ਮਾਂ ਬੋਲਦੀ ਸੀ, ਵਾਹਿਗੁਰੂ। ਤੇ ਬਾਬਾ ਫਤਿਹ ਸਿੰਘ ਕਹਿੰਦਾ ਸੀ, ਵਾਹਿਗੁਰੂ, ਵਾਹਿਗੁਰੂ। ਬੋਲੋ ਸਾਰੇ, ਭਲਾ ਹੋਵੇ ਤੁਹਾਡਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਰੋਜ਼ ਸੰਗਤ ਵਿੱਚ ਆ ਕੇ ਬਹਿਣਾ ਹੈ। ਇੱਕ ਦਿਨ ਮੱਥਾ ਟੇਕ ਕੇ ਤੁਰਨ ਲੱਗਾ ਕੀਤਾ, ਮੇਰੇ ਬਾਬੇ ਨਾਨਕ ਨੇ ਉਹਦੇ ਤਲੀ ਤੇ ਸੂਈ ਰੱਖ ਦਿੱਤੀ। ਇੱਕ ਵਾਰ ਗੱਜ ਕੇ ਬੋਲੋ, ਸਤਨਾਮ। ਸਾਰੇ ਬੋਲੋ, ਸਤਨਾਮ। ਜਿਹੜਾ ਮਾਤਾ ਦਾ ਭਲਾ ਚਾਹੁੰਦਾ, ਸਾਰੇ ਬੋਲੋ, ਸਤਨਾਮ ਸ੍ਰੀ ਵਾਹਿਗੁਰੂ। ਬੋਲੋ ਵਾਹਿਗੁਰੂ, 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 ਵਾਹਿਗੁਰੂ। ਜਦੋਂ ਹੱਥ ਤੇ ਸੂਈ ਰੱਖੀ, ਫਿਰ ਦੁਨੀ ਚੰਦ ਕਹਿਣ ਲੱਗਾ, ਬਾਬਾ ਜੀ, ਸੂਈ ਦਾ ਕੀ ਕਰਾਂ? ਕਹਿੰਦੇ, ਸਾਂਭ ਲਾ, ਸਾਂਭ। ਹੁਣ ਪੁੱਛਣਾ ਸੀ, ਕਿੰਨਾ ਚਿਰ ਸਾਂਭਾਂ? ਦੁਨੀ ਚੰਦ ਕਹਿੰਦਾ, ਬਾਬਾ ਜੀ, ਕਿੰਨਾ ਚਿਰ ਸਾਂਭਾਂ? ਕਹਿੰਦੇ, ਦਰਗਾਹ ਤੱਕ, ਦਰਗਾਹ ਤੱਕ।
ਬੜਾ ਚਾਅ ਚੜ੍ਹ ਗਿਆ, ਚਾਅ ਚੜ੍ਹ ਗਿਆ, ਮੱਥਾ ਟੇਕਿਆ, ਘਰ ਚਲਾ ਗਿਆ, ਖੁਸ਼ ਬੜਾ। ਘਰ ਵਾਲੀ ਪੁੱਛਦੀ, ਖੁਸ਼ ਬੜੇ ਹੋ? ਕਹਿੰਦਾ, ਬਾਬੇ ਨਾਨਕ ਨੇ ਆਵਾਜ਼ ਮਾਰ ਕੇ ਕੁਝ ਦਿੱਤਾ ਹੈ। ਬਾਬੇ ਨਾਨਕ ਨੇ ਆਵਾਜ਼ ਮਾਰੀ, ਕੋਲ ਬੁਲਾ ਕੇ ਮੇਰੇ ਹੱਥ ਤੇ ਕੁਝ ਦਿੱਤਾ ਹੈ। ਘਰ ਵਾਲੀ ਕਹਿੰਦੀ, ਕੀ ਦਿੱਤਾ ਬਾਬੇ ਨਾਨਕ ਨੇ? ਕਹਿਣ ਲੱਗਾ, ਆਹ ਸੂਈ ਦਿੱਤੀ, ਸਾਂਭ ਲੈ।
ਬਾਵਰੇ, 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 ਬਾਵਰੇ। ਤੈਂ ਗਿਆਨ ਵਿਚਾਰ ਨ ਪਾਇਆ, ਬਿਰਥਾ ਜਨਮ ਗਵਾਇਆ। ਤੈਂ ਗਿਆਨ ਵਿਚਾਰ ਨ ਪਾਇਆ, ਬਿਰਥਾ ਜਨਮ ਗਵਾਇਆ। ਬਾਵਰੇ, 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 ਬਾਵਰੇ। ਤੈਂ ਗਿਆਨ ਵਿਚਾਰ ਨ ਪਾਇਆ, ਬਿਰਥਾ ਜਨਮ ਗਵਾਇਆ। ਤੈਂ ਗਿਆਨ ਵਿਚਾਰ ਨ ਪਾਇਆ, ਬਿਰਥਾ ਜਨਮ ਗਵਾਇਆ।